ਜਿਹੜੀ ਕਦੇ ਮੁਕਾਇਆ ਮੁੱਕਣੀ ਨਹੀਂ, ਐਨੀ ਲੰਬੀ ਹੈ ਸਾਡੀ ਕਤਾਰ ਲੋਕੋ, ਐਨੀ ਲੰਬੀ ਹੈ ਸਾਡੀ ਕਤਾਰ ਲੋਕੋ। ਤਕਰੀਬਨ ਤਿੰਨ ਸੌ ਪਚਾਸੀ ਦਿਨਾਂ ਦੇ ਘੋਲ ਦੇ ਵਿੱਚ ਹਾਜ਼ਰੀਆਂ ਭਰ ਰਹੇ ਮੇਰੇ ਕਿਸਾਨ ਤੇ ਮਜ਼ਦੂਰ ਭਰਾ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਕਿਉਂਕਿ ਜਿਹੜੀ ਔਰੰਗਜ਼ੇਬ ਵਾਲੀ ਰੂਹ ਪਹਿਲਾਂ ਮੋਦੀ ਤੇ ਅਮਿਤ ਸ਼ਾਹ ਦੇ ਵਿੱਚ ਬਣੀ ਹੋਈ ਸੀਗੀ, ਉਹੀ ਮੌਕੇ ਦੇ ਸਾਡਾ ਜੋ ਮੁੱਖ ਮੰਤਰੀ, ਅਸੀਂ ਤਾਂ ਭੰਡ ਕਹਿੰਦੇ ਹੁੰਦੇ ਆ, ਮੁੱਖ ਮੰਤਰੀ ਦਾ ਚਲੋ ਉਹਦਾ ਅਹੁਦਾ ਹੈਗਾ, ਉਹਦਾ ਸਰਕਾਰ ਹੋਣਾ ਚਾਹੀਦਾ ਹੈ। ਭਗਵੰਤ ਮਾਨ ਜੋ ਅੱਧੀ ਰਾਤ ਤੋਂ ਗੁੰਡਾਗਰਦੀ ਪੰਜਾਬ ਦੇ ਵਿੱਚ ਚੱਲ ਰਹੀ ਹੈ। ਆ ਮੈਂ ਦੇਖ ਰਿਹਾ ਸੀ ਕਿ ਜਥੇਬੰਦੀ ਦੇ ਪੰਜ ਆਗੂ ਨਾਭਾ ਜੇਲ੍ਹ ਦੇ ਵਿੱਚ ਡੱਕੇ ਹੋਏ ਨੇ। ਇਹਨਾਂ ਨੇ ਥਾਣਿਆਂ ਦੇ ਵਿੱਚ ਭਾਦਸੋਂ ਕੀ, ਬਠਿੰਡਾ ਕੀ, ਕਿਹੜੇ ਕਿਹੜੇ ਸ਼ਹਿਰ ਦਾ ਕੰਮ ਨਾਮ ਗੁਰਚਰਨ ਸਿੰਘ ਆਪਣੇ ਕਿਸਾਨ ਯੂਨੀਅਨ ਦੁਆਬੇ ਵਾਲੇ, ਬਾਕੀ ਕਿਹੜੇ ਕਿਹੜੇ ਜਥੇਬੰਦੀ ਦਾ ਨਾਮ ਦੱਸਾਂ ਮੈਂ। ਆਪਣੇ ਵੀ ਸੰਘਰਸ਼ ਕਮੇਟੀ ਵਾਲੇ ਵੀ ਜਿਹੜੇ ਨਾਲ ਆਪਾਂ ਉਰੇ ਬੈਠੇ ਹਾਂ, ਮੋਰਚੇ ਦੇ ਵਿੱਚ ਆਪਾਂ ਸ਼ਾਮਲ ਵੀ ਨਹੀਂ ਹੋਣ ਜਾ ਰਹੇ ਸੀਗੇ, ਉਹਨਾਂ ਨੂੰ ਨਜ਼ਰਬੰਦ ਕਰ ਰਹੇ ਨੇ ਦੋਹਾਂ ਫੋਰਮਾਂ ਵੱਲੋਂ ਤੇ ਸਟੇਜ ਵੱਲੋਂ। ਇਹਦੀ ਤਕੜੀ ਨਿੰਦਾ ਕਰਦੇ ਹਾਂ, ਕਿਉਂਕਿ ਬਾਣੀ ਦਾ ਕਥਨ ਹੈ, ਜੇ ਕੋਈ ਨਾਉ ਧਰਾਏ ਵੱਡਾ, ਸਾਧ ਕਰੇ ਮਨ ਭਾਣੇ, ਖਸਮੋਂ ਆਡੀ ਕੀੜਾ ਆਵੇ, ਦੇਤੇ ਲੁਗਣੇ ਦਾਣੇ, ਮਰ ਮਰ ਜੀਵੇ ਸੋ ਸੁਖ ਪਾਏ, ਨਾਨਕ ਨਾਮ ਵਖਾਣੇ। ਉਹ ਅਮਰ ਹੁੰਦੇ ਨੇ ਸਾਡੇ ਸੋਢ ਕਰਨ ਵਰਗੇ, ਪਰ ਜਿਹੜੇ ਔਰੰਗਜ਼ੇਬ ਵਰਗੇ ਹੁੰਦੇ ਨੇ ਉਹਨਾਂ ਦੀ ਮੜੀ ਤੇ ਕੋਈ ਦੀਵਾ ਵੀ ਨਹੀਂ ਰੱਖਦਾ, ਕੋਈ ਤੇਲ ਦਾ ਦੀਵਾ ਇੱਕ ਕਿਸੇ ਉਹਨਾਂ ਦੀ ਬਰਸੀ ਤੇ ਨਹੀਂ ਰੱਖਦਾ। ਪਰ ਜਿਹੜੇ ਸ਼ਹੀਦ ਹੁੰਦੇ ਨੇ ਸਾਡੇ ਗੁਰੂ ਤੇਗ ਬਹਾਦਰ ਜੀ ਵਰਗੇ, ਜਾਂ ਫਤਿਹਗੜ੍ਹ ਸਾਹਿਬ, ਉੱਥੇ ਰਾਤ ਨੂੰ ਢਾਈ ਵਜੇ ਤੋਂ ਲੈ ਕੇ ਦੁੱਧ ਨਾਲ ਦਹੀਂ ਨਾਲ ਇਸ਼ਨਾਨ ਕਰਾਏ ਜਾਂਦੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਇਸ ਕਰਕੇ ਮੌਕੇ ਦੀਆਂ ਸਰਕਾਰਾਂ ਨੂੰ, ਚਾਹੇ ਸੈਂਟਰ ਦੀ ਹੋਵੇ ਚਾਹੇ ਹੋਵੇ ਪੰਜਾਬ ਦੀ, ਅਸੀਂ ਤਾੜਨਾ ਕਰਦੇ ਹਾਂ ਵੀ ਇੱਥੇ ਪੰਜ ਵਾਰ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਚਾਹੇ ਉਹ ਅੱਜ ਦੁਨੀਆ ਤੇ ਨਹੀਂ ਰਿਹਾ, ਉਹਨੂੰ ਵੀ ਲੋਕਾਂ ਨੇ ਘਰੇ ਭੇਜਤਾ ਸੀਗਾ, ਬਾਰਾਂ ਵਾਰ ਦਾ ਐਮ ਐਲ ਏ, ਦੋ ਵਾਰ ਦਾ ਮਹਿਲਾਂ ਵਾਲਾ ਸਾਡੇ ਮਹਾਰਾਜਾ, ਤਿੰਨ ਵਾਰ ਦਾ ਐਮ ਪੀ, ਚਾਰ ਵਾਰ ਇਹਦੇ ਘਰ ਵਾਲੇ ਐਮ ਪੀ। ਦੇਖੋ ਕੀ ਹਾਲ ਹੈ ਅੱਜ, ਇੱਕ ਐਮ ਸੀ ਵੀ ਨਹੀਂ ਬਣਿਆ ਪਟਿਆਲੇ ਦੇ ਵਿੱਚ। ਇਸ ਕਰਕੇ ਕਹਿੰਦੇ ਆ ਭਗਵੰਤ ਮਾਨ, ਤੂੰ ਤਾਂ ਚੀਜ਼ ਹੀ ਬਹੁਤ ਛੋਟੀ ਹੈ। ਇੱਥੇ ਤਾਂ ਵੱਡੇ ਵੱਡੇ ਰਜਵਾੜੇ, ਵੱਡੇ ਵੱਡੇ ਸੱਤ ਸੌ ਸਾਲ ਰਾਜ ਕਰਨ ਵਾਲੇ ਮੁਗਲ ਬਾਦਸ਼ਾਹ ਨਹੀਂ ਤੱਕ ਨਹੀਂ ਰਹੇ, ਤੂੰ ਤਾਂ ਚੀਜ਼ ਹੀ ਕੀੜੀ ਹੈ। ਕਿਉਂਕਿ ਜਿੱਧਰ ਨੂੰ ਤੂੰ ਚੱਲ ਰਿਹਾ ਹੈ, ਪਿਛਲੇ ਦਿਨਾਂ ਦੇ ਵਿੱਚ ਇਹਨੇ ਕਾਨੂੰਨ ਬਣਾਇਆ ਇੱਕ, ਕਹਿੰਦਾ ਵੀ ਜੇ ਕੋਈ ਪਾਣੀ ਦਾ ਪ੍ਰਦੂਸ਼ਣ ਕਰਦਾ ਹੈ ਉਹਨੂੰ ਮੈਂ ਪੰਜ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਤੱਕ ਜੁਰਮਾਨਾ ਕਰਨਾ ਹੈਗਾ। ਪਰ ਜਿਹੜੀ ਸਜ਼ਾ ਸੀਗੀ ਤਿੰਨ ਮਹੀਨਿਆਂ ਤੋਂ ਲੈ ਕੇ ਛੇ ਸਾਲ ਤੱਕ, ਉਹ ਕਹਿੰਦਾ ਅੱਜ ਤੋਂ ਕਰਨੀ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਵਿਕਾਸ ਨਹੀਂ ਹੋਣਾ, ਉਦਯੋਗ ਨਹੀਂ ਹੋਣਾ।
ਕੱਲ੍ਹ ਜਦੋਂ ਫਿਰ ਇਹ ਹੰਕਾਰੀ ਮੁੱਖ ਮੰਤਰੀ ਜਥੇਬੰਦੀਆਂ ਨੂੰ ਕਹਿੰਦਾ ਵੀ ਤੁਸੀਂ ਫਿਰ ਪੰਜ ਆਹ ਧਰਨਾ ਮੁਲਤਵੀ ਕਰ ਦਿਓ ਕਿਉਂਕਿ ਮੈਂ ਤੁਹਾਨੂੰ ਮੀਟਿੰਗ ਦੇਤੀ। ਉਹਨਾਂ ਦੇ ਵਿੱਚੋਂ ਇੱਕ ਕਿਸਾਨ ਆਗੂ ਬਜ਼ੁਰਗ ਉਹ ਜੋਗਿੰਦਰ ਸਿੰਘ ਉਗਰਾਹਾਂ ਨੇ ਉੱਠ ਕੇ ਕਿਹਾ, ਕਹਿੰਦਾ ਮੀਟਿੰਗ ਤਾਂ ਤਾਂ ਸਾਡੇ ਦਬਾਅ ਦੇ ਵਿੱਚ ਦਿੱਤੀ ਹੈ, ਨਹੀਂ ਤਾਂ ਅੱਗੇ ਤਾਂ ਕਿੰਨੀਆਂ ਕੁ ਮੀਟਿੰਗਾਂ ਕਰਦੇ ਸਾਡੇ ਨਾਲ। ਕਿਉਂਕਿ ਪਹਿਲਾਂ ਵੀ ਆਪਾਂ ਨੂੰ ਪਤਾ ਹੈ ਵੀ ਵੀਹ ਅਗਸਤ ਨੂੰ ਜਦੋਂ ਅਸੀਂ ਇੱਕੀ ਅਗਸਤ ਦੀਆਂ ਤਿਆਰੀਆਂ ਕਰ ਰਹੇ ਸੀ ਦੋ ਹਜ਼ਾਰ ਤੇਈ ਦੇ ਵਿੱਚ ਵੀ ਆਪਾਂ ਨੇ ਸੈਂਟਰ ਦੇ ਵਿਰੁੱਧ ਧਰਨਾ ਲਾਉਣਾ ਜਾਂ ਜਾਵਾਂਗੇ ਚੰਡੀਗੜ੍ਹ ਨੂੰ, ਉਦੋਂ ਸਾਡੇ ਸੂਬਾਈ ਆਗੂ ਪ੍ਰਧਾਨ ਜੀ ਸੁਖਵਿੰਦਰ ਸਿੰਘ ਲੌਂਗੋਵਾਲ ਨੂੰ ਆਪਾਂ ਨੂੰ ਪਤਾ ਕਿਵੇਂ ਉਹਨਾਂ ਦੇ ਕੋਠੀ ਦੇ ਗੇਟ ਤੋੜ ਕੇ ਚਾਰ ਥਾਣਿਆਂ ਦੀ ਪੁਲਿਸ ਨੇ ਜਿਵੇਂ ਬਹੁਤ ਵੱਡੇ ਖਾੜਕੂ ਨੂੰ ਗ੍ਰਿਫਤਾਰ ਕਰੀਦਾ, ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ। ਤੇ ਉਸ ਤੋਂ ਬਾਅਦ ਪ੍ਰੋਟੈਸਟ ਕਰਦੇ ਹੋਏ ਲੋਕ ਉਸ ਇਲਾਕੇ ਦੇ ਟੋਲ ਪਲਾਜ਼ੇ ਵੱਲ ਨੂੰ ਜਾ ਰਹੇ ਸੀਗੇ, ਇਹਦੀ ਰਾਜਧਾਨੀ ਵੱਲ ਨਹੀਂ ਆ ਰਹੇ ਸੀਗੇ, ਉੱਥੇ ਟੋਲ ਪਲਾਜ਼ੇ ਸੰਗਰੂਰ ਉੱਥੇ ਜਾ ਰਹੇ ਸੀਗੇ। ਪਰ ਜਿਵੇਂ ਉੱਥੇ ਦਾ ਭੂਤਰਿਆ ਡੀਐਫਸੀ ਟੀਮ ਆ, ਉਹਨੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ, ਬੱਸਾਂ ਭੰਨੀਆਂ, ਸਾਡੀਆਂ ਮਾਵਾਂ ਭੈਣਾਂ ਤੇ ਲਾਠੀ ਚਾਰਜ ਵੀ ਕੀਤਾ ਵਿੱਚ ਬੈਠੀਆਂ ਦੇ, ਤੇ ਇੱਕ ਸਾਡੇ।